congress ਦੇ ਵੱਡੇ ਆਗੂ Bharat Bhushan Ashu ਅੱਜ Punjab and Haryana High Court ਦੇ ਫੈਸਲੇ ਤੋਂ ਬਾਅਦ ਘਰ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਸਵਾਗਤ ਵਾਸਤੇ ਪਹੁੰਚੇ ਹੋਏ ਨੇ। ਤਾਂ ਫੁੱਲਾਂ ਦੀ ਵਰਖਾ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਦੱਸ ਦਈਏ ਤੁਹਾਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਵਿਜੀਲੈਂਸ ਦੇ ਵੱਲੋਂ ਟਰਾਂਸਪੋਰਟ ਟੈਂਡਰ ਘੁਟਾਲੇ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਸੀ। ਤਾਂ ਉਸ ਨੂੰ ਜੇ ਲੈ ਕੇ ਦੋ ਕੇਸ ਲੁਧਿਆਣਾ ਅਤੇ ਨਵਾਂ ਸ਼ਹਿਰ ਦੇ ਵਿੱਚ ਕੀਤੇ ਗਏ ਸੀ, ਜਿਸ ਤੋਂ ਬਾਅਦ ਈਡੀ ਵੱਲੋਂ ਵੀ ਇਹਨਾਂ ਕਾਰਵਾਈਆਂ ਨੂੰ ਅੱਗੇ ਵਧਾਇਆ ਗਿਆ ਸੀਗਾ। ਪਰ Punjab and Haryana High Court ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡਾ ਫੈਸਲਾ ਸੁਣਾਇਆ ਗਿਆ ਵਾ, ਜਿਸ ਦੇ ਵਿੱਚ ਵਿਜੀਲੈਂਸ ਦੇ ਕੇਸਾਂ ਨੂੰ ਜਿਹੜਾ ਵਾ ਖਾਰਜ ਕਰਦੇ ਹੋਏ ਈਡੀ ਵਾਲੇ ਕੇਸ ਦੇ ਵਿੱਚ ਵੀ ਜ਼ਮਾਨਤ ਜਿਹੜੀ ਆ Bharat Bhushan Ashu ਨੂੰ ਦਿੱਤੀ ਆ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ Bharat Bhushan Ashu ਦੇ ਸਵਾਗਤ ਵਾਸਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ।
ਵਾਸੀਆਂ ਦੀਆਂ ਦੁਆਵਾਂ ਸਦਕਾ ਔਰ ਇਹਨਾਂ ਦੀ ਸਪੋਰਟ ਸਦਕਾ।
ਜੀ, ਸੋ ਬਿਲਕੁਲ ਭਾਰਤ
ਮਹਾਰਾਜ ਜੱਫੀ ਪਾ ਕੇ ਮਿਲਣਾ ਭਰਾ ਨੂੰ।
ਆਸ਼ੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਵਾ Punjab and Haryana High Court ਦੇ ਫੈਸਲੇ ਤੋਂ ਬਾਅਦ ਕਾਂਗਰਸੀ ਵਰਕਰਾਂ 'ਚ ਵੱਡਾ ਉਤਸ਼ਾਹ ਵਾ?
ਭਾਈ, ਘਬਰਾਉਣਾ ਨਹੀਂ ਹੈ, ਤਗੜਾ ਹੋਣਾ ਰੱਖਣਾ।
ਆਸ਼ੂ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਵਾ ਇੱਕ congress ਵਿੱਚ ਫਿਰ ਤੋਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ?
ਵਿਵੇਕ ਜੀ, ਅੱਜ ਤਾਂ ਕੁਝ ਕਹਿਣ ਦੀ ਜ਼ਰੂਰਤ ਨਹੀਂ, ਲੋਕਾਂ ਨੂੰ ਮਿਲਣਾ ਆ, ਤੁਹਾਡੇ ਨਾਲ ਬੈਠ ਕੇ ਗੱਲਾਂ ਕਰਾਂਗੇ, ਅਦਾਲਤਾਂ ਦੇ ਫੈਸਲੇ ਤੇ ਵੀ ਕਰਾਂਗੇ, ਇਲੈਕਸ਼ਨਸ ਤੇ ਵੀ ਕਰਾਂਗੇ, ਮੌਜੂਦਾ ਰਾਜਨੀਤਿਕ ਸਥਿਤੀ ਤੇ ਵੀ ਗੱਲਾਂ ਕਰਾਂਗੇ। ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਹੁਣੇ ਹੁਣੇ ਆਇਆ, ਸਾਰਿਆਂ ਨੂੰ ਮਿਲ ਲਵਾਂ, ਸਭ ਦਾ ਸ਼ੁਕਰਾਨਾ ਕਰ ਲਵਾਂ, ਖਾਸ ਤੌਰ ਤੇ ਪਰਮਾਤਮਾ ਦਾ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ।
ਤਾਂ ਸਰਕਾਰ ਦੀ ਕਾਰਵਾਈ, ਵਿਜੀਲੈਂਸ ਦੇ ਵੱਲੋਂ ਕੀਤੀ ਗਈ ਕਾਰਵਾਈ ਤੇ ਵਿਰੋਧੀਆਂ ਵੱਲੋਂ ਦਿੱਤੇ ਜਾ ਰਹੇ ਬਿਆਨ, ਤਾਂ ਦੂਜੇ ਪਾਸੇ Punjab and Haryana High Court ਦਾ ਸੁਣਾਇਆ ਗਿਆ ਫੈਸਲਾ, ਕਿਸ ਤਰ੍ਹਾਂ ਦਾ?
ਮੇਰਾ ਖਿਆਲ ਜੋ ਫੈਸਲਾ ਹੈ ਉਹ ਆਪਣੇ ਆਪ 'ਚ ਸਾਰੀਆਂ ਗੱਲਾਂ ਦਾ ਜਵਾਬ ਹੈ। ਸੱਚਾਈ ਦੀ ਜਿੱਤ ਹੋਈ ਹੈ ਔਰ ਇਸ ਤੋਂ ਬਾਅਦ ਮੇਰੇ ਕੋਲ ਕਹਿਣ ਨੂੰ ਕੁਝ ਬਚਦਾ ਨਹੀਂ ਹੈ। ਫੈਸਲਾ ਜਦੋਂ ਆਏਗਾ ਸਾਰਿਆਂ ਦੇ ਸਾਹਮਣੇ ਆਏਗਾ, ਸਾਰੇ ਪੜ੍ਹ ਲੈਣਗੇ, ਹਰੇਕ ਗੱਲ ਦਾ ਜਵਾਬ ਲੋਕਾਂ ਦੇ ਸਾਹਮਣੇ ਆ ਜਾਏਗਾ।
ਤਾਂ ਲੱਗਦਾ
ਇੰਨਾ 3 ਸਾਲ ਕਰੈਕਟਰ ਅਸੈਸੀਨੇਸ਼ਨ, ਕੁਫਰ ਤੋਲਿਆ ਗਿਆ, ਮੇਰੇ ਬਾਰੇ ਗੱਲਾਂ ਕਰੀਆਂ ਗਈਆਂ। ਮੈਨੂੰ ਤਾਂ ਇਸ ਗੱਲ ਦੀ ਹੈਰਾਨਗੀ ਹੈ ਵੀ ਲੁਧਿਆਣੇ ਵਾਲਿਆਂ ਨੇ ਖਾਸ ਤੌਰ ਤੇ ਮੇਰੇ ਕੰਮਾਂ ਨੂੰ ਨਹੀਂ ਦੇਖਿਆ। ਆਹ ਚੀਜ਼ਾਂ ਖਾਸ ਤੌਰ ਤੇ ਮੇਰੀ ਜ਼ਿੰਦਗੀ ਔਰ ਮੇਰੇ ਹੋਟਲ ਤੇ ਮੇਰੀਆਂ ਪ੍ਰਾਪਰਟੀਆਂ 'ਚ ਇੰਟਰਸਟ ਰੱਖਿਆ ਜਿਹੜੀਆਂ ਸੀਗੀਆਂ ਨਹੀਂ। ਅੱਜ ਸਾਰੀਆਂ ਏਜੰਸੀਆਂ ਹਿੰਦੁਸਤਾਨ ਦੀਆਂ Punjab ਤੋਂ ਲੈ ਕੇ ਉਹਨਾਂ ਨੇ ਫਰੋਲ ਮਾਰਿਆ ਤੇ ਲੱਭਿਆ ਕੀ ਦੋਸਤ ਮੇਰੇ?
ਤੇ ਕਹਾਣੀਆਂ ਤੁਹਾਡੇ ਵੀ ਚੈਨਲਾਂ ਤੇ ਏਡੀਆਂ ਚਲਾਈਆਂ ਗਈਆਂ ਸੀਗੀਆਂ, ਉਹਦਾ ਜਵਾਬ ਹੁਣ ਹਾਈ ਕੋਰਟ ਨੇ ਆਪ ਹੀ ਦੇ ਦਿੱਤਾ।
ਜੀ ਬਿਲਕੁਲ, ਆ ਸੀਗੇ Bharat Bhushan Ashu ਜਿਹੜੇ ਕਹਿ ਰਹੇ ਨੇ ਕਿ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਸੀ ਤੇ ਏਜੰਸੀਆਂ ਵੱਲੋਂ ਜਿਸ ਤਰ੍ਹਾਂ ਦੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, ਉਸ ਦਾ ਜਵਾਬ ਜਿਹੜਾ ਵਾ Punjab and Haryana High Court ਦੇ ਵੱਲੋਂ ਇਸ ਫੈਸਲੇ ਨੇ ਖੁਦ ਲੋਕਾਂ ਨੂੰ ਦਿੱਤਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਜਿਹੜਾ ਵਾ Bharat Bhushan Ashu ਦੇ ਸਵਾਗਤ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ congress ਦੇ ਆਗੂ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਤਾਂ ਇਹ ਸੀਗੇ Bharat Bhushan Ashu ਜਿਹੜੇ ਕਹਿ ਰਹੇ ਨੇ ਕਿ ਲੋਕਾਂ ਨੇ, ਲੁਧਿਆਣਾ ਵਾਸੀਆਂ ਨੇ ਉਹਨਾਂ ਦੇ ਕੰਮਾਂ ਨੂੰ ਨਹੀਂ ਦੇਖਿਆ, ਬਲਕਿ ਉਹਨਾਂ ਦੇ ਹੋਟਲਾਂ ਦੇ ਵਿੱਚ, ਉਹਨਾਂ ਦੀ ਜ਼ਮੀਨ ਜਾਇਦਾਦ ਦੇ ਵਿੱਚ ਲੋਕਾਂ ਦੀ ਜ਼ਿਆਦਾ ਕਾਰਵਾਈ ਸੀ। ਪਰ Punjab and Haryana High Court ਨੇ ਜੋ ਫੈਸਲਾ ਸੁਣਾਇਆ, ਉਹਨਾਂ ਲੋਕਾਂ ਨੂੰ ਖੁਦ ਉਸ ਦਾ ਜਵਾਬ ਮਿਲ ਗਿਆ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।